ਸੋ ਬਲੈਕਮੇਲਿੰਗ ਕਾਰਨ ਇੱਕ 32 ਸਾਲਾ ਵਿਆਹੁਤਾ ਦੇ ਵੱਲੋਂ ਹੈ ਜਿਹੜੀ ਆਪਣੀ ਜਾਨ ਦੇ ਦਿੱਤੀ ਗਈ। ਜੀ ਹਾਂ, ਇੱਕ ਘਰ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਸੁਰਜੀਤ ਕਲੋਨੀ ਦੇ ਵਿੱਚ ਉਹ ਮਹਿਲਾ ਜੋ ਕਿ 32 ਸਾਲ ਦੀ ਸੀ, ਆਪਣੇ ਬੱਚਿਆਂ ਦੇ ਨਾਲ ਰਹਿ ਰਹੀ ਸੀ। ਉਸ ਦਾ ਪਤੀ ਵਿਦੇਸ਼ ਗਿਆ ਹੋਇਆ ਸੀ ਰੋਜ਼ਗਾਰ ਦੀ ਭਾਲ ਦੇ ਵਿੱਚ, ਲੇਕਿਨ ਮਕਾਨ ਮਾਲਕ ਹੀ ਉਸ ਤੇ ਸਹੀ ਨਜ਼ਰ ਨਹੀਂ ਸੀ ਰੱਖਦਾ। ਜੀ ਹਾਂ, ਮਕਾਨ ਮਾਲਕ ਦੇ ਵੱਲੋਂ ਨਹਾਉਂਦੇ ਦੀ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਤੇ ਉਸ ਨੂੰ ਬਲੈਕਮੇਲ ਕੀਤਾ ਜਾਂਦਾ ਹੈ, ਜਿਸ ਤੋਂ ਪਰੇਸ਼ਾਨ ਹੋ ਕੇ ਉਹ ਮਹਿਲਾ, ਉਹ ਲੜਕੀ ਹੈ ਜਿਹੜੀ ਸੁਸਾਈਡ ਕਰ ਲੈਂਦੀ ਹੈ। ਦੱਸ ਦਈਏ ਕਿ ਆਪਣੇ ਪਰਿਵਾਰ ਦੀ, ਯਾਨੀ ਕਿ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਵੀ ਉਸ ਮਹਿਲਾ ਦੇ ਕੰਧਿਆਂ ਤੇ ਸੀ, ਕਿਉਂਕਿ ਉਸ ਦਾ ਪਤੀ ਵਿਦੇਸ਼ ਰੋਜ਼ਗਾਰ ਦੀ ਭਾਲ ਦੇ ਵਿੱਚ ਗਿਆ ਹੋਇਆ ਸੀ। ਲੇਕਿਨ ਅਭਿਸ਼ਾਪ ਸਾਬਿਤ ਹੋਵੇਗਾ ਮਕਾਨ ਮਾਲਿਕ, ਉਸ ਮਹਿਲਾ ਨੂੰ ਨਹੀਂ ਸੀ ਪਤਾ। ਜੀ ਹਾਂ, ਉਸ ਮਕਾਨ ਮਾਲਕ ਤੋਂ ਪਰੇਸ਼ਾਨ ਹੋ ਕੇ ਉਸ ਵਿਆਹੁਤਾ ਨੇ, 32 ਸਾਲਾ ਵਿਆਹੁਤਾ ਨੇ, ਜੋ ਕਿ ਦੋ ਬੱਚਿਆਂ ਦੀ ਮਾਂ ਵੀ ਹੈ, ਉਸ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਦੱਸ ਦਈਏ ਕਿ ਪੂਰਾ ਮਾਮਲਾ, ਮ੍ਰਿਤਕਾ ਦੀ ਪਹਿਚਾਣ ਹੈ ਰੋਜੀ ਦੇ ਰੂਪ ਦੇ ਵਿੱਚ ਹੋਈ ਹੈ। ਪਰਿਵਾਰ ਮੁਤਾਬਕ ਰੋਜ਼ੀ ਦਾ ਪਤੀ ਪਿਛਲੇ 5 ਮਹੀਨਿਆਂ ਤੋਂ ਰੋਜ਼ਗਾਰ ਦੀ ਤਲਾਸ਼ ਵਿੱਚ ਗਿਆ ਹੋਇਆ ਹੈ। ਰੋਜੀ ਦਾ ਇੱਕ ਬੇਟਾ ਅਤੇ ਇੱਕ ਬੇਟੀ ਹੈ, ਜਿਸਨਾਂ ਦੀ ਪੂਰੀ ਜ਼ਿੰਮੇਵਾਰੀ ਉਸ ਤੇ ਸੀ, ਲੇਕਿਨ ਉਸ ਨੂੰ ਅੰਦਾਜ਼ਾ ਨਹੀਂ ਸੀ ਜਿਸ ਘਰ ਦੇ ਵਿੱਚ ਉਹ ਰਹਿ ਰਹੀ ਹੈ ਉੱਥੋਂ ਦਾ ਮਕਾਨ ਮਾਲਕ ਉਸ ਨੂੰ ਪਰੇਸ਼ਾਨ ਕਰੇਗਾ ਅਤੇ ਅਜਿਹੀ ਹਰਕਤ ਕਰੇਗਾ। ਮ੍ਰਿਤਕਾ ਦੇ ਪਿਤਾ ਨੇ ਦੱਸਿਆ ਕਿ 9 ਫਰਵਰੀ 2026 ਨੂੰ ਉਹਨੂੰ ਫੋਨ ਆਉਂਦਾ ਹੈ, ਉਹਨਾਂ ਦੀ ਬੇਟੀ ਨੇ ਫਾਹਾ ਲਾ ਲਿਆ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਜਦ ਪਰਿਵਾਰ ਦੇ ਲੋਕ ਮੌਕੇ ਤੇ ਪਹੁੰਚੇ, ਰੋਜੀ ਦੇ ਪਰਿਵਾਰ ਵਾਲਿਆਂ, ਸਹੁਰੇ ਵਾਲਿਆਂ ਨੇ ਦੱਸਿਆ ਕਿ ਉਸਨਾਂ ਨੇ ਕਦੇ ਪਰੇਸ਼ਾਨੀ ਦਾ ਜ਼ਿਕਰ ਨਹੀਂ ਸੀ ਕੀਤਾ, ਹਮੇਸ਼ਾ ਬੱਚਿਆਂ ਦੀਆਂ ਗੱਲਾਂ ਦੇ ਵਿੱਚ ਖੁਸ਼ੀ ਨਾਲ ਉਹ ਹਮੇਸ਼ਾ ਕਰਦੀ ਸੀ। ਰੋਜੀ ਦੇ ਪਿਤਾ ਨੇ ਦੱਸਿਆ, ਮੌਤ ਦੇ ਕੁਝ ਸਮੇਂ ਪਹਿਲਾਂ ਰੋਜੀ ਨੇ ਇੱਕ ਵੀਡੀਓ ਬਣਾਈ ਸੀ, ਜਿਸ ਵਿੱਚ ਉਸਨੇ ਸਾਫ਼ ਤੌਰ ਤੇ ਮਕਾਨ ਮਾਲਕ ਤੇ ਦੋਸ਼ ਲਾਏ। ਸੂਤਰਾਂ ਮੁਤਾਬਕ ਰੋਜੀ ਨੇ ਦਮ ਤੋੜਨ ਤੋਂ ਪਹਿਲਾਂ ਆਪਣੇ ਮੋਬਾਈਲ ਫੋਨ ਦੇ ਵਿੱਚ ਕਈ ਵੀਡੀਓ ਕਲਿੱਪਸ ਰਿਕਾਰਡ ਕੀਤੀਆਂ ਸਨ। ਇਹਨਾਂ ਸਾਰਿਆਂ ਤੋਂ ਉਸ ਦਾ ਦਰਦ ਵਿਅਕਤ ਹੋ ਰਿਹਾ ਸੀ। ਆਪਣੀ ਮੌਤ ਲਈ ਸਿੱਧੇ ਤੌਰ ਤੇ ਮਕਾਨ ਮਾਲਕ ਨੂੰ ਜ਼ਿੰਮੇਵਾਰ ਦੱਸਿਆ ਗਿਆ। ਰੋਜੀ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹ ਲੰਬੇ ਸਮੇਂ ਤੋਂ ਮਾਨਸਿਕ ਪ੍ਰਤਾੜਨਾ ਤੇ ਬਲੈਕਮੇਲਿੰਗ ਸਹਿ ਰਹੀ ਹੈ। ਸੋ ਦੱਸ ਦਈਏ ਕਿ ਇਸ ਪੂਰੇ ਮਾਮਲੇ ਤੋਂ ਬਾਅਦ ਹੁਣ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ।
ਬਹੁਤ ਵੱਡੀ ਹੈ। ਮੈਂ ਬਹੁਤ ਟਾਈਮ ਤੋਂ ਬਰਦਾਸ਼ਤ ਕਰਦੀ ਆਉਂਦੀ ਪਈ ਹਾਂ, ਪਰ ਹੁਣ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦੀ।
ਇਹ ਜਿਹੜੀ ਵੀਡੀਓ ਮੌਕੇ ਦੀ ਬਣੀ ਹੋਈ ਹੈ ਉਸ ਟਾਈਮ ਦੀ?
ਇਹ ਇਹਨੇ ਕੁੜੀ ਨੇ ਬਣਾ ਕੇ ਫਿਰ ਸੈਂਡ ਕੀਤੇ ਨੇ ਆਪਣੇ ਘਰ ਵਾਲੇ ਨੂੰ।
ਅੱਛਾ ਜੀ।
ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਬੰਦਾ ਮਰਨ ਵਾਸਤੇ ਮਜਬੂਰ ਕਰਤਾ ਇਹਨੂੰ ਉਸ ਬੰਦੇ ਨੇ। ਹੁਣ ਇਹ ਦੱਸ ਰਹੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਮੈਨੂੰ ਜੇ ਮੈਂ ਘਰ ਬਦਲਣ ਦੀ ਕੋਸ਼ਿਸ਼ ਵੀ ਕਰਦੀ ਸੀ ਤੇ ਖਰੇ ਕਿਹੜੀ ਵੀਡੀਓ ਉਹਦੇ ਕੋਲ ਕਿੱਦਾਂ ਦੀ ਬਣਾਈ ਉਹਨੇ, ਤੇ ਉਹਦੇ ਕਰਕੇ ਇਹਨੇ ਘਰ ਵੀ ਇੱਕ ਵਾਰੀ ਬਦਲਿਆ, ਪਰ ਇਹਨੇ ਨਹੀਂ ਉੱਥੇ ਟਿਕਣ ਦਿੱਤਾ।
ਯਾਨੀ ਕਿ ਬਲੈਕਮੇਲ ਕਰ ਰਹੇ?
ਬਲੈਕਮੇਲ ਕਰਦਾ ਰਿਹਾ ਜੀ, ਸ਼ਰੇਆਮ ਬਲੈਕਮੇਲ ਕਰਦਾ ਰਿਹਾ ਉਹ। ਔਰ ਜਦੋਂ ਇਹਨੂੰ ਪਤਾ ਲੱਗਾ ਵੀ ਇਹਦੀ ਮਾਂ ਨੂੰ ਪਤਾ ਲੱਗਾ ਵੀ ਮਾਂ ਨੂੰ ਦੱਸਿਆ ਤੇ ਮਾਂ ਵੀ ਲੈ ਕੇ ਉਹਨੂੰ ਤੁਰ ਗਈ ਹੈ ਪਿੰਕੇ ਦੀ ਮਾਂ।
ਮਤਲਬ ਬ੍ਰਦਰ ਨੇ ਬਾਹਰੋਂ ਫੋਨ ਕੀਤਾ ਸੀ ਜੀ, ਤੇ ਅਸੀਂ ਤਾਂ ਕੰਮਾਂ ਕਾਰਾਂ ਤੇ ਸੀ। ਬ੍ਰਦਰ ਨੇ ਫਿਰ ਫੋਨ ਕੀਤਾ, ਕਹਿੰਦੇ ਤੁਹਾਡੀ ਭਾਬੀ ਨੇ ਸੁਸਾਈਡ ਕਰ ਲਿਆ, ਕਿਉਂਕਿ ਭਾਬੀ ਨੇ ਸੁਸਾਈਡ ਤੋਂ ਪਹਿਲਾਂ ਬ੍ਰਦਰ ਨੂੰ ਵੀਡੀਓ ਆਪਣੀਆਂ ਸਾਰੀਆਂ ਅਪਲੋਡ ਕਰਤੀਆਂ ਸੀ ਉੱਧਰ।
ਅੱਛਾ ਜੀ।
ਭੇਜਤੀਆਂ ਸੀ ਵੀ ਮਤਲਬ ਜਿਹੜਾ ਮਕਾਨ ਮਾਲਕ ਸੀ ਮੁੰਡਾ, ਜਿਹਦਾ ਨਾਮ ਭਾਬੀ ਵੀਡੀਓ 'ਚ ਵਾਰ-ਵਾਰ ਲੈਂਦੇ ਪਏ ਆ।
ਜੀ।
ਮਤਲਬ ਉਹ ਉਹਨਾਂ ਨੂੰ ਬਲੈਕਮੇਲਿੰਗ ਕਰਦਾ ਸੀ, ਕੋਈ ਅਸ਼ਲੀਲ ਵੀਡੀਓ ਉਹਨਾਂ ਦੀ ਬਣਾ ਕੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਹੱਦ ਤੱਕ ਉਹਨਾਂ ਨੂੰ ਟੌਰਚਰ ਕਰਦਾ ਰਿਹਾ।
ਬਲੈਕਮੇਲ ਕਰਦਾ ਰਿਹਾ, ਪੈਸਿਆਂ ਦੀ ਮੰਗ ਕਰਦਾ ਰਿਹਾ, ਤੇ ਜਦ ਤੱਕ ਭਾਬੀ ਪੈਸੇ ਦਿੰਦੇ ਰਹੇ ਆ ਤਾਂ ਠੀਕ ਸੀ, ਫਿਰ ਕਾਫੀ ਲੋਕਾਂ ਤੋਂ ਪੈਸੇ ਮੰਗ ਮੁੰਗ ਕੇ ਦਿੰਦੇ ਰਹੇ ਆ ਵਿਚਾਰੇ, ਨਹੀਂ ਦੱਸਿਆ ਘਰੇ। ਕਾਫੀ ਹੱਦ ਤੱਕ ਟੌਰਚਰ ਕਰਦੇ ਰਹੇ। ਹੁਣ ਪਤਾ ਨਹੀਂ ਕਿਸ ਲੈਵਲ ਤੇ ਟੌਰਚਰ ਕੀਤਾ ਗਿਆ ਉਹਨਾਂ ਨੂੰ। ਤੇ
ਜਿਹੜੀ ਵੀਡੀਓ ਬਣੀ ਹੋਈ ਆ, ਵੀਡੀਓ ਦੇ ਆਧਾਰ ਤੇ ਕੀ ਮੰਗ ਕਰਦੇ ਆ?
ਵੀਡੀਓ ਦੇ ਆਧਾਰ ਤੇ ਸਰ ਇਹੀ ਮੰਗ ਕਰਦੇ ਆ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਛੋਟੇ ਛੋਟੇ ਬੱਚੇ ਆ, 10 ਸਾਲ ਦਾ ਮੁੰਡਾ ਵਾ, 6 ਸਾਲ ਦੀ ਕੁੜੀ ਆ। ਹੁਣ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ, ਮੁੰਡੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਤੇ ਪੁਲਿਸ ਪ੍ਰਸ਼ਾਸਨ ਅੱਗੇ, ਭਗਵੰਤ ਮਾਨ ਸਰਕਾਰ ਅੱਗੇ ਇਹੀ ਅਪੀਲ ਕਰਦੇ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਥਾਣੇ ਤੁਸੀਂ ਆਏ ਹੋ, ਅੰਦਰ ਗੱਲਬਾਤ ਹੋਈ ਆ, ਹੁਣ ਕੀ ਕਿਹਾ ਗਿਆ ਥਾਣੇ?
ਗੱਲਬਾਤ ਸਰ ਮਤਲਬ ਪੁਲਿਸ ਪ੍ਰਸ਼ਾਸਨ ਲੱਗੀ ਹੋਈ ਆ ਆਪਣਾ ਕੰਮ ਕਰਨ ਵਾਸਤੇ, ਬਿਆਨ ਹੋ ਗਏ ਆ ਜੀ ਸਾਰਿਆਂ ਦੇ। ਉਸ ਆਧਾਰ ਤੇ ਹੁਣ FIR ਕਹਿੰਦੇ ਆ ਕਰਨ ਨੂੰ, ਤਾਂ ਹੁਣ ਦੇਖਦੇ ਆ ਅੱਗੇ ਕੀ।
ਅੱਛਾ ਜੀ। ਡੈੱਡ ਬੋਡੀ ਜਿਹੜੀ ਇਸ ਟਾਈਮ ਕਿੱਧਰ ਹੈ?
ਡੈੱਡ ਬੋਡੀ ਸਰ ਇਸ ਟਾਈਮ ਸਿਵਲ ਹਸਪੀਟਲ ਦੱਸਦੇ ਆ, ਪੋਸਟਮਾਰਟਮ ਵਾਸਤੇ ਭੇਜੀ ਹੋਈ ਆ।
ਅੱਛਾ ਜੀ। ਜੀ।
ਤਾਂ ਫਿਰ ਕਹਿੰਦੇ ਸੀ, ਕਹਿੰਦੇ ਕੋਈ ਨਹੀਂ, ਕਹਿੰਦੇ ਤੁਹਾਨੂੰ ਮਤਲਬ FIR ਕੱਟ ਕੇ ਦੇਣਗੇ ਫਿਰ।
मैं तो जी यहाँ देखा आने का, मेरे पास फोन आया था जी।
हाँ जी।
ठीक है जी, भी आपकी बेटी का ऐसे ऐसे हो गया।
क्या कब की बात है ये?
कल।
कल कितने बजे?
कल ही आया मेरे पास 3, 3:30 बजे फोन आया।
अच्छा जी। कहाँ पर रहती थी आपकी बेटी?
सुरजीत मोहल्ला।
अच्छा, सुरजीत कॉलोनी में। तो क्या बताया आपको फिर ये जब कॉल आई तो?
तो वो तो बताया था इन्होंने भी, डेथ होगी जी उसकी।
अच्छा, नहीं कैसे हुई, कुछ नहीं बताया, कुछ पता लगा?
नहीं, ऐसे तो हमने यहीं आन के देखा जी।
क्या आपको बताया जहाँ पर जब पहुंचे हैं?
तो वो उसको ले गए थे उठा के सर।
अच्छा।
पुलिस वाले ले गए थे।
तो आज थाना टिब्बा में आए हो, कार्रवाई हो रही है?
पूरी है जी, अभी तो लिखा के आई।
अच्छा, क्या बयान वगैरह लिखा रहे हैं?
हाँ जी।
तो क्या मांग करते हैं आप?
हम तो ये ਕਹਾਂ ਜੀ ਵੀ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਅੱਛਾ ਜੀ।
ਮਕਾਨ ਮਾਲਿਕ ਨੂੰ।
ਅੱਛਾ ਜੀ।
ਹਾਂਜੀ, ਮਕਾਨ ਮਾਲਿਕ ਤੇ।
ਅੱਛਾ, ਫਿਰ ਕੀ ਗੱਲਬਾਤ ਤੁਹਾਨੂੰ ਪਤਾ ਲੱਗੀ ਜਦੋਂ ਉਸ ਤੋਂ ਬਾਅਦ ਤੁਸੀਂ ਕੀ ਚਾਹੁੰਦੇ ਆ ਹੁਣ ਮੀਡੀਆ ਦੇ ਰੂਬਰੂ ਹੋਏ ਹੋ?
ਬਸ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਸਰ, ਕਿ ਕੱਲ ਕਿਸੇ ਹੋਰ ਨਾਲ ਨਾ ਹੋਏ।